ਲੇਕਿਨ ਮੇਰੀ ਅਪੀਲ ਇਹੀ ਹੈ ਕਿ ਯੂਥ ਅੱਜ ਦਾ ਉਹ ਬਹੁਤ ਇੰਪੋਰਟੈਂਟ ਹੈ। ਯੂਥ ਆਪਾਂ ਸਟ੍ਰੈਸਫੁਲ ਲਾਈਫ ਅੱਜ ਦੀ ਡੇਟ ਵਿੱਚ ਬੜੀ ਚੱਲ ਗਈ ਹੈ। ਸਾਡੇ ਅੱਜ ਕੱਲ੍ਹ ਦੇ ਜਿਹੜੇ ਵੈਲਿਊਜ਼ ਹੈ, ਜਿਹੜੀ ਫੈਮਲੀਜ਼ ਵੈਲਿਊਜ਼ ਹੈਗੀਆਂ, ਜਿਹੜਾ ਪਿਆਰ ਹੈ, ਜਿਹੜਾ ਜਜ਼ਬਾ ਹੈ, ਜਿਹੜਾ ਮੁਹੱਬਤ ਹੈ, ਜਿਹੜਾ ਲੋਕਾਂ ਦੀ ਦਰਦ ਦਾ ਅਹਿਸਾਸ ਹੈ, ਉਹ ਕਿਤੇ ਨਾ ਕਿਤੇ ਨਵੀਂ ਜਨਰੇਸ਼ਨ ਵਿੱਚ ਕਿਤੇ ਨਾ ਕਿਤੇ ਇੱਕ ਕਮਰਸ਼ੀਅਲ ਰੇਸ ਦੇ ਉੱਤੇ ਉਹ ਮਿਸ ਹੁੰਦਾ ਜਾ ਰਿਹਾ। ਤੇ ਆਪਾਂ ਯੂਨੀਵਰਸਿਟੀ ਦੇ ਵਿੱਚ ਇਨਵੋਲਵ ਕਰੀਏ। ਕੁੰਵਰ ਵਿਜੇ ਪ੍ਰਤਾਪ ਜੀ ਸਾਡੇ ਕੋਲ ਹੈਗੇ ਆ, ਇਹ ਬੜੇ ਹਰਮਨ ਪਿਆਰੇ ਹੈ ਔਰ ਮੈਂ ਦੇਖਿਆ ਕਿ ਵੀ ਇਹਨਾਂ ਦਾ ਮਨ ਜਿਹੜਾ ਵਾ ਉਹ ਲੋਕਾਂ ਦੇ ਨਾਲ ਜੁੜਦਾ, ਕਿਉਂਕਿ ਅਲੂਮਨਾਈ ਐਸੋਸੀਏਸ਼ਨ ਗੁਰੂ ਨਾਨਕ ਦੇਵ ਯੁਨੀਵਰਸਿਟੀ 'ਚ ਵੀ ਹੈਗੇ ਆ। ਔਰ ਮੈਂ ਇਹਨਾਂ ਨੂੰ ਪੰਜਾਬ ਯੂਨੀਵਰਸਿਟੀ ਜਦੋਂ ਇਹ ਐਲਐਲਬੀ ਕਰਦੇ, ਕਿਉਂਕਿ ਇਹਨਾਂ ਦੇ ਅਧਿਆਪਕ ਮੇਰੇ ਅੱਛੇ ਦੋਸਤ ਸੀਗੇ, ਮੈਂ ਦੇਖਦਾ ਸੀ ਸ਼ੁਰੂ ਤੋਂ ਇਹਨਾਂ ਦਾ ਸੁਭਾਅ ਜਿਹੜਾ ਹੈ ਉਹ ਕੁਝ ਸਿੱਖਣ ਦਾ ਜਜ਼ਬਾ ਔਰ ਕੁਝ ਲੋਕਾਂ ਦੀ ਸੇਵਾ ਕਰਨ ਦਾ ਜਜ਼ਬਾ ਇਹਨਾਂ ਵਿੱਚ ਹੈਗਾ। ਤੇ ਮੈਂ ਸਮਝਦਾ ਹਾਂ ਕਿ ਇਹ ਜਿਹੜਾ ਅੱਜ ਦਾ ਜਿਹੜਾ ਫੰਕਸ਼ਨ ਹੈ ਔਰ ਜਿਹੜੀ ਟੀਮ ਨਵੀਂ ਹੈ, ਰੋਟੇਰੀਅਨ ਮਹਿੰਦਰਪਾਲ ਜੀ ਤੇ ਰੋਟੇਰੀਅਨ ਮਨਜੀਤ ਜੀ, ਇਹ ਅੱਗੇ ਇਸ ਕੰਮ ਨੂੰ ਲੈ ਕੇ ਜਾਣਗੇ। ਔਰ ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਆਪਾਂ ਸਾਰੇ ਮਿਲ ਕੇ ਇਹ ਜਿਹੜਾ ਅਸੀਂ ਇੱਕ ਦੀਵਾ ਜਗਾਇਆ ਹੋਇਆ ਹੈ, ਇਹ ਅਸੀਂ ਘਰ ਘਰ ਤੱਕ ਪਹੁੰਚਾਈਏ ਕਿ ਸੇਵਾ, ਕਿਉਂਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਮੇਰਾ ਜੰਮਪਲ ਇੱਥੋਂ ਦਾ ਹੈ ਔਰ ਇੱਥੋਂ ਦੀ ਧਰਤੀ ਦੇ ਉੱਤੇ ਬਖਸ਼ਿਸ਼ ਹੈ, ਐਂ ਕਹਿ ਲਓ ਕਿ ਸਾਨੂੰ ਸਾਡੇ 'ਚ ਜਜ਼ਬਾ ਹੈ। ਮਝੈਲਾਂ ਦਾ ਇੱਕ ਵੱਖਰਾ ਹੀ ਇੱਕ ਔਰਾ ਹੁੰਦਾ ਹੈ, they want to.